ਹਾਂਜੀ ਦੋਸਤੋ, Punjabi Crowd ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਪੰਜਾਬੀ ਸਿੰਗਰਾਂ ਦੀ ਜਿਹੜੇ ਕਿ ਆਪਣੇ ਸਮੇਂ ਤੋਂ ਪਹਿਲਾਂ ਹੀ ਲੱਖਾਂ ਕਰੋੜਾਂ ਦਿਲਾਂ ਤੇ ਰਾਜ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਰਾਜ ਬਰਾੜ, ਜਿਹੜੇ ਕਿ ਇੱਕ ਮਹਾਨ ਗਾਇਕ ਹੋਣ ਦੇ ਨਾਲ ਨਾਲ ਬਹੁਤ ਵਧੀਆ ਅਦਾਕਾਰ, ਗੀਤਕਾਰ ਅਤੇ ਮਿਊਜ਼ਿਕ ਡਾਇਰੈਕਟਰ ਵੀ ਸਨ। ਜੇਕਰ ਆਪਾਂ ਉਹਨਾਂ ਦੇ ਕੁਝ ਫੇਮਸ ਗਾਣਿਆਂ ਦੀ ਗੱਲ ਕਰੀਏ ਤਾਂ ਉਹ ਨੇ ਸਰਪੰਚੀ, ਨਾਗ ਦੀ ਬੱਚੀ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ,
ਸਾਡੀ ਸੋਹਣੀ ਵਿੱਚ ਜੋ ਵੀ ਵੇਚ ਵਟਿਆ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ।
ਜੋ ਅੱਜ ਵੀ ਬਹੁਤ ਜ਼ਿਆਦਾ ਸੁਣੇ ਜਾਂਦੇ ਨੇ। ਤੇ ਇਸ ਤੋਂ ਬਿਨਾਂ ਰਾਜ ਬਰਾੜ ਜੀ ਨੇ ਆਪਣੇ ਲਿਖੇ ਗੀਤ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਸਿੰਗਰਾਂ ਨੂੰ ਦਿੱਤੇ, ਜਿਵੇਂ ਹਰਭਜਨ ਮਾਨ, surjit bindrakhia, Hansraj ਹੰਸ, ਕੁਲਦੀਪ ਮਾਣਕ ਅਤੇ ਅਮਰਿੰਦਰ ਗਿੱਲ। ਪਰੰਤੂ ਇਕੱਤੀ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਰਾਜ ਬਰਾੜ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਲੇਕਿਨ ਅੱਜ ਵੀ ਉਹਨਾਂ ਦੀ ਧੀ ਸਵਿਤਾਜ ਬਰਾੜ ਆਪਣੇ ਪਿਤਾ ਦੇ ਦੱਸੇ ਰਾਹ ਤੇ ਚੱਲ ਰਹੀ ਹੈ। ਸੋਨੀ ਪਾਬਲਾ, ਜਿਹਨਾਂ ਦਾ ਰੀਅਲ ਨਾਮ ਤੇਜਪਾਲ ਸਿੰਘ ਪਾਬਲਾ ਸੀ, ਉਹਨਾਂ ਦਾ ਗੀਤ ਸੋਹਣਿਓ ਨਾਰਾਜ਼ਗੀ ਤੇ ਨਹੀਂ ਅੱਜ ਦੇ ਵੱਡੇ ਵੱਡੇ ਗੀਤਾਂ ਨੂੰ ਵੀ ਮਾਤ ਪਾਉਂਦਾ ਹੈ। ਉੱਨੀ ਸੌ ਚੁਰਾਨਵੇਂ ਵਿੱਚ ਕੈਨੇਡਾ ਆਉਣ ਤੋਂ ਬਾਅਦ ਸੋਨੀ ਪਾਬਲਾ ਨੇ ਮਿਊਜ਼ਿਕ ਦੀਆਂ ਬਰੀਕੀਆਂ ਸਿੱਖ ਕੇ ਦੋ ਹਜ਼ਾਰ ਦੋ ਵਿੱਚ ਆਪਣੀ ਪਹਿਲੀ ਐਲਬਮ ਹੀਰੇ ਨੀ ਹੀਰੇ ਰਿਲੀਜ਼ ਕੀਤੀ। ਪਰ ਵੱਡਾ ਧਮਾਕਾ ਉਦੋਂ ਹੋਇਆ ਜਦੋਂ ਦੋ ਹਜ਼ਾਰ ਚਾਰ ਵਿੱਚ ਸੋਨੀ ਪਾਬਲਾ ਨੇ ਗੱਲ ਦਿਲ ਦੀ ਐਲਬਮ ਰਿਲੀਜ਼ ਕੀਤੀ ਅਤੇ ਇਸ ਐਲਬਮ ਦਾ ਟਾਈਟਲ ਟਰੈਕ ਅਤੇ ਪੈਰਾਂ 'ਚ ਪੰਜੇਬਾਂ ਗੀਤ ਬਹੁਤ ਜ਼ਿਆਦਾ ਹਿੱਟ ਹੋਏ।
ਪੈਰਾਂ 'ਚ ਪੰਜੇਬ ਯਾਰ ਦੀ, ਵੇੜਾ ਸੁੰਬਰਾਂ ਤਾਂ ਛਣਕ ਪਵੇ।
ਪਰ ਦੋ ਹਜ਼ਾਰ ਛੇ ਵਿੱਚ ਸੋਨੀ ਪਾਬਲਾ ਬਰੈਂਪਟਨ ਕੈਨੇਡਾ ਵਿੱਚ ਲਾਈਵ ਸ਼ੋਅ ਲਗਾਉਣ ਗਏ ਸੀ, ਤਾਂ ਜਦੋਂ ਹੀ ਉਹ ਗਾਣਾ ਗਾ ਕੇ ਸਟੇਜ ਤੋਂ ਥੱਲੇ ਪਾਣੀ ਪੀਣ ਉਤਰੇ ਤਾਂ ਦਿਲ ਦਾ ਦੌਰਾ ਪੈਣ ਕਾਰਨ ਸਿਰਫ ਤੀਹ ਸਾਲਾਂ ਦੀ ਉਮਰ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। surjit bindrakhia, ਜਿਹੜੇ ਕਿ ਪੰਜਾਬ ਦੇ ਸਭ ਤੋਂ ਵੱਡੇ ਸੁਪਰਸਟਾਰ ਸਨ ਤੇ ਉਹਨਾਂ ਨੇ ਪੰਜਾਬੀ ਮਿਊਜ਼ਿਕ ਨੂੰ ਦੇਸਾਂ ਵਿਦੇਸ਼ਾਂ ਤੱਕ ਫੇਮਸ ਕੀਤਾ ਤੇ ਅਜਿਹੇ ਰਿਕਾਰਡ ਬਣਾਏ ਜਿਨ੍ਹਾਂ ਨੂੰ ਅੱਜ ਤੱਕ ਕੋਈ ਵੀ ਪੰਜਾਬੀ ਸਿੰਗਰ ਨਹੀਂ ਤੋੜ ਸਕਿਆ। ਤੇ ਇਸ ਤੋਂ ਬਿਨਾਂ surjit bindrakhia ਜੀ ਨੇ ਕਈ ਸੁਪਰਹਿੱਟ ਫਿਲਮਾਂ ਵਿੱਚ ਇੱਕ ਪਲੇਬੈਕ ਸਿੰਗਰ ਵਜੋਂ ਵੀ ਕੰਮ ਕੀਤਾ। ਦੁਪੱਟਾ ਤੇਰਾ ਸੱਤ ਰੰਗ ਦਾ, ਲੱਕ ਟੁਣੂ ਟੁਣੂ, ਮੁਖੜਾ, ਜੱਟ ਦੀ ਪਸੰਦ, ਤੇਰੇ 'ਚ ਤੇਰਾ ਯਾਰ ਬੋਲਦਾ, ਗਲੀ ਸਰਕਾਰੀ ਵਰਗੇ ਅਨੇਕਾਂ ਸੁਪਰਹਿੱਟ ਗੀਤ ਗਾਉਣ ਵਾਲੇ surjit bindrakhia ਜੀ ਸਤਾਰਾਂ ਨਵੰਬਰ ਦੋ ਹਜ਼ਾਰ ਤਿੰਨ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕੁਲਵਿੰਦਰ ਢਿੱਲੋਂ, ਕਚਹਿਰੀਆਂ 'ਚ ਮੇਲੇ ਲੱਗਦੇ, ਵੇਲੀ ਤੇ ਕੋਲਜ ਵਰਗੀਆਂ ਹਿੱਟ ਐਲਬਮ ਦੇਣ ਵਾਲੇ ਕੁਲਵਿੰਦਰ ਢਿੱਲੋਂ ਦਾ ਕਰੀਅਰ ਭਾਵੇਂ ਛੋਟਾ ਸੀ, ਲੇਕਿਨ ਉਹਨਾਂ ਦੀ ਗਿਣਤੀ ਚੋਟੀ ਦੇ ਕਲਾਕਾਰਾਂ ਵਿੱਚ ਹੁੰਦੀ ਸੀ। ਪਰ ਉੱਨੀ ਮਾਰਚ ਦੋ ਹਜ਼ਾਰ ਛੇ ਨੂੰ ਕੁਲਵਿੰਦਰ ਢਿੱਲੋਂ ਦਾ ਇੱਕ ਸ਼ੋਅ ਤੋਂ ਵਾਪਸ ਆਉਂਦੇ ਹੋਏ ਕਾਰ ਦਾ ਐਕਸੀਡੈਂਟ ਹੋ ਗਿਆ ਤੇ ਉਹ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ। King of Punjabi sad Song ਕਹੇ ਜਾਣ ਵਾਲੇ ਧਰਮਪ੍ਰੀਤ ਨੇ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਉੱਨੀ ਸੌ ਤਰਾਨਵੇਂ ਵਿੱਚ ਖਤਰਾ ਹੈ ਸੋਹਣਿਆਂ ਨੂੰ ਐਲਬਮ ਨਾਲ ਕੀਤੀ ਤੇ ਆਪਣੇ ਬਾਈ ਸਾਲਾਂ ਦੇ ਕਰੀਅਰ ਵਿੱਚ ਬਾਰਾਂ ਸੋਲੋ ਐਲਬਮਜ਼ ਅਤੇ ਛੇ ਡਿਊਟ ਐਲਬਮਜ਼ ਰਿਲੀਜ਼ ਕੀਤੀਆਂ ਤੇ ਉੱਨੀ ਸੌ ਸਤਾਨਵੇਂ ਵਿੱਚ ਰਿਲੀਜ਼ ਹੋਈ ਦਿਲ ਨਾਲ ਖੇਡਦੀ ਰਹੀ ਐਲਬਮ ਉਹਨਾਂ ਦੀ ਵੱਡੀ ਹਿੱਟ ਹੋਈ। ਜੇਕਰ ਆਪਾਂ ਧਰਮਪ੍ਰੀਤ ਦੇ ਕੁਝ ਸੁਪਰਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਉਹਨੇ ਐਨਾ ਕਦੇ ਵੀ ਨਹੀਂ ਰੋਇਆ, ਟੁੱਟੇ ਦਿਲ ਨਹੀਂ ਜੁੜਦੇ, ਗੁੱਤ, ਸੱਟ ਮਾਰੀ,
ਦੁਸ਼ਮਣ ਵੀ ਨਾ ਮਾਰਨ ਜੋ ਸੱਟ ਸੱਜਣਾ ਨੇ।
ਲੇਕਿਨ ਧਰਮਪ੍ਰੀਤ ਦੀ ਜ਼ਿੰਦਗੀ ਦਾ ਅੰਤ ਇੰਨਾ ਦੁਖਦਾਈ ਹੋਇਆ ਕਿ ਕਿਸੇ ਨੇ ਅੱਜ ਤੱਕ ਨਹੀਂ ਸੋਚਿਆ ਸੀ ਵੀ ਇੰਨਾ ਵੱਡਾ ਚੋਟੀ ਦਾ ਕਲਾਕਾਰ ਖੁਦਕੁਸ਼ੀ ਵੀ ਕਰ ਸਕਦਾ ਹੈ। ਇਹੀ ਧਰਮਪ੍ਰੀਤ ਨੇ ਕੀਤਾ। ਅੱਠ ਜੂਨ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੇ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦਿਲਸ਼ਾਦ ਅਖਤਰ। ਜੇਕਰ ਪੰਜਾਬ ਦੇ ਸਭ ਤੋਂ ਬੈਸਟ ਪਲੇਬੈਕ ਸਿੰਗਰ ਦੀ ਗੱਲ ਕਰੀਏ ਤਾਂ ਦਿਲਸ਼ਾਦ ਅਖਤਰ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਮਨ ਵਿੱਚ ਵਸਦਾ ਅਤੇ ਘੁੰਡ ਕੱਢ ਲੈ ਵਰਗੇ ਸੁਪਰਹਿੱਟ ਗੀਤ ਦੇਣ ਵਾਲੇ ਦਿਲਸ਼ਾਦ ਅਖਤਰ ਜਦੋਂ ਉੱਨੀ ਸੌ ਪਚਾਨਵੇਂ ਵਿੱਚ ਗੁਰਦਾਸਪੁਰ ਵਿਖੇ ਇੱਕ ਲਾਈਵ ਸ਼ੋਅ ਲਾ ਰਹੇ ਸੀ ਤਾਂ ਇੱਕ ਡੀਐਸਪੀ ਵੱਲੋਂ ਦਿਲਸ਼ਾਦ ਅਖਤਰ ਨੂੰ ਹੰਸਰਾਜ ਹੰਸ ਦਾ ਨੱਚੀ ਜੋ ਸਾਡੇ ਨਾਲ ਗੀਤ ਗਾਉਣ ਦੀ ਫਰਮਾਇਸ਼ ਕੀਤੀ ਗਈ ਅਤੇ ਦਿਲਸ਼ਾਦ ਅਖਤਰ ਵੱਲੋਂ ਇਸ ਗੱਲ ਨੂੰ ਜਵਾਬ ਦੇਣ ਤੇ ਨਸ਼ੇ ਵਿੱਚ ਧੁੱਤ ਡੀਐਸਪੀ ਨੇ ਦਿਲਸ਼ਾਦ ਅਖਤਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਇਸ ਤਰ੍ਹਾਂ ਸਿਰਫ ਉਨੱਤੀ ਸਾਲਾਂ ਦੀ ਉਮਰ ਵਿੱਚ ਦਿਲਸ਼ਾਦ ਅਖਤਰ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਨਛੱਤਰ ਛੱਤਾ, ਜਿਨ੍ਹਾਂ ਨੂੰ ਗਾਇਕੀ ਵਿਰਾਸਤ ਵਿੱਚ ਮਿਲੀ ਸੀ ਤੇ ਇਹਨਾਂ ਨੇ ਆਪਣੇ ਛੋਟੇ ਜਿਹੇ ਕਰੀਅਰ ਵਿੱਚ ਹੀ ਸੋਲਾਂ ਐਲਬਮਜ਼ ਰਿਲੀਜ਼ ਕੀਤੀਆਂ। ਉਹਨਾਂ ਦੇ ਕੁਝ ਸੁਪਰਹਿੱਟ Song ਜਿਵੇਂ ਰੁੱਤ ਪਿਆਰ ਦੀ, ਮੰਦੜੇ ਬੋਲ ਨਾ ਬੋਲ
ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ।
ਅੱਜ ਵੀ ਲੋਕਾਂ ਦੇ ਮੂੰਹ ਤੇ ਚੜ੍ਹੇ ਹੋਏ ਨੇ। ਸੱਤ ਮਈ ਉੱਨੀ ਸੌ ਬਾਨਵੇਂ ਨੂੰ ਸਿਰਫ ਬੱਤੀ ਸਾਲਾਂ ਦੀ ਉਮਰ ਵਿੱਚ ਨਛੱਤਰ ਛੱਤਾ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਮਨਿੰਦਰ ਮੰਗਾ, ਜਿਨ੍ਹਾਂ ਦੇ ਜਿਪਸੀ, ਚਾਦਰਾਂ, ਸਿਰਨਾਵੇਂ ਪਰੀਆ ਦੇ ਵਰਗੇ ਹਿੱਟ ਗੀਤ ਆਪਣੇ ਸਮੇਂ ਵਿੱਚ ਪੈਲੀ ਪਾਉਂਦੇ ਜੱਟਾਂ ਦੇ ਟਰੈਕਟਰਾਂ ਤੇ ਖੂਬ ਵੱਜੇ ਅਤੇ ਉਹਨਾਂ ਨੇ ਪ੍ਰਵੀਨ ਭਾਰਟਾ ਤੇ ਸੁਦੇਸ਼ ਕੁਮਾਰੀ ਨਾਲ ਮਿਲ ਕੇ ਡਿਊਟ ਗੀਤਾਂ ਦਾ ਹੜ੍ਹ ਲਿਆ ਦਿੱਤਾ ਸੀ। ਯਮੁਨਾ ਨਗਰ ਹਰਿਆਣਾ ਦੇ ਜੰਪਲ ਮਨਿੰਦਰ ਮੰਗਾ ਨੇ ਲੀਵਰ ਇਨਫੈਕਸ਼ਨ ਤੋਂ ਲੜਦਿਆਂ ਚੰਡੀਗੜ੍ਹ ਦੇ ਪੀਜੀਆਈ ਹਸਪੀਟਲ ਵਿੱਚ ਉੱਨੀ ਫਰਵਰੀ ਦੋ ਹਜ਼ਾਰ ਉੱਨੀ ਵਿੱਚ ਆਪਣੇ ਆਖਰੀ ਸਾਹ ਲਏ। amar singh chamkila ਅਤੇ ਅਮਰਜੋਤ ਕੌਰ, ਜਿਹੜੇ ਕਿ ਆਪਣੇ ਸਮੇਂ ਦੇ ਸਭ ਤੋਂ ਮਸ਼ਹੂਰ ਸਿੰਗਰ ਸੀ, ਪਰ ਇਸ ਦੇ ਨਾਲ ਇਹ ਗੱਲ ਵੀ ਪੱਕੀ ਹੈ ਕਿ ਉਹ ਜਿੰਨੇ ਫੇਮਸ ਸੀ ਓਨੇ ਹੀ ਜ਼ਿਆਦਾ ਉਹ ਵਿਵਾਦ ਵਿੱਚ ਘਿਰੇ ਹੋਏ ਸਿੰਗਰ ਸੀ। ਉਸ ਟਾਈਮ ਵਿੱਚ ਚਮਕੀਲਾ ਅਤੇ ਬੀਬਾ ਅਮਰਜੋਤ ਕੌਰ ਨੂੰ ਇੱਕ ਅਖਾੜੇ ਲਈ ਚਾਰ ਤੋਂ ਪੰਜ ਹਜ਼ਾਰ ਰੁਪਏ ਦੀ ਵੱਡੀ ਰਕਮ ਮਿਲਦੀ ਸੀ। ਇੱਕ ਵਾਰੀ ਜਦੋਂ ਚਮਕੀਲਾ ਤੇ ਅਮਰਜੋਤ ਕੌਰ ਮਹਿਸਮਪੁਰ ਵਿੱਚ ਅਖਾੜਾ ਲਾ ਰਹੇ ਸੀ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਕੁਝ ਬੰਦੇ ਆਏ ਤੇ ਉਹਨਾਂ ਨੇ ਚਮਕੀਲੇ ਤੇ ਅਮਰਜੋਤ ਕੌਰ ਦੀ ਜੋੜੀ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਹਾਲਾਂਕਿ ਇਸ ਪਿੱਛੇ ਕਿਸ ਦਾ ਹੱਥ ਸੀ ਇਹ ਅੱਜ ਤੱਕ ਨਹੀਂ ਪਤਾ ਲੱਗ ਸਕਿਆ। sidhu moosewala, ਜਿਨ੍ਹਾਂ ਨੇ ਆਪਣਾ ਪਹਿਲਾ ਲਿਖਿਆ ਗੀਤ ਨਿੰਜਾ ਨੂੰ ਦਿੱਤਾ ਸੀ ਜਿਸ ਦਾ ਨਾਮ ਸੀ ਲਾਇਸੈਂਸ, ਤੇ ਉਸ ਤੋਂ ਬਾਅਦ ਸਿੱਧੂ ਨੇ ਦੋ ਹਜ਼ਾਰ ਸਤਾਰਾਂ ਵਿੱਚ ਜੀ ਵੈਗਨ Song ਰਾਹੀਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ
ਓ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ।
ਤੇ ਇੱਕ ਤੋਂ ਬਾਅਦ ਇੱਕ ਸੁਪਰਹਿੱਟ ਗੀਤ ਦਿੱਤੇ। ਲੇਕਿਨ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਜਵਾਰਕੇ ਪਿੰਡ ਵਿੱਚ ਗੈਂਗਸਟਰਾਂ ਵੱਲੋਂ sidhu moosewala ਦੀ ਥਾਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਸੋ ਇਹ ਸੀ punjabi singers ਜਿਹੜੇ ਕਿ ਆਪਣੇ ਸਮੇਂ ਤੋਂ ਪਹਿਲਾਂ ਹੀ ਲੱਖਾਂ ਕਰੋੜਾਂ ਦਿਲਾਂ ਤੇ ਰਾਜ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।